ਡਰੱਗ ਡਿਪਾਰਟਮੈਂਟ ਵੱਲੋਂ ਟੀਮ ਆਈ, ਜੋ ਆਪਣੇ ਆਪ ਨੂੰ ਜ਼ੋਨਲ ਲਾਇਸੈਂਸਿੰਗ ਅਥਾਰਟੀ ਵੱਲੋਂ designate as Z L A designated ਨੇ। ਉਹਨਾਂ ਨੇ ਸਾਡੇ ਸ਼ਹਿਰ ਆ ਕੇ ਲੋਕਲ ਡਰੱਗ ਇੰਸਪੈਕਟਰ ਦੀ ਗੈਰ ਹਾਜ਼ਰੀ ਵਿੱਚ ਬਾਹਰੋਂ ਜ਼ਿਲ੍ਹੇ ਵਿੱਚੋਂ ਇੱਕ ਹੋਰ ਡਰੱਗ ਇੰਸਪੈਕਟਰ ਸਾਹਿਬਾਨ ਨੂੰ ਲਿਆ ਕੇ ਸਾਡੇ ਸ਼ਹਿਰ ਦੀਆਂ ਦੁਕਾਨਾਂ ਨੂੰ ਇੰਸਪੈਕਸ਼ਨ ਕਰਨੀ ਸਟਾਰਟ ਕਰ ਦਿੱਤੀ, ਜਿਹਦੇ ਵਿਰੋਧ ਪੱਖੋਂ ਸਾਡੇ ਅ, ਜ਼ਿਲ੍ਹੇ ਦੇ ਕੈਮਿਸਟਾਂ ਨੇ ਆਪਣੀਆਂ ਸਿੰਬੋਲਿਕ, ਐਜ਼ ਅ ਸਿੰਬਲ ਥੋੜ੍ਹੀ ਦੇਰ ਲਈ ਦੁਕਾਨਾਂ ਦਾ ਸ਼ਟਰ ਡਾਊਨ ਕਰਕੇ ਹੜਤਾਲ ਕੀਤੀ। ਇਹ ਇੱਕ ਸਿੰਬੋਲਿਕ ਹੜਤਾਲ ਸੀ, ਜਿਸ ਨਾਲ ਅਸੀਂ ਇਹ ਦੱਸਣਾ ਚਾਹੁੰਦੇ ਹਾਂ, ਉਹਨਾਂ ਅਫਸਰਾਂ ਦੇ ਕੰਨਾਂ ਤੱਕ ਇਹ ਆਵਾਜ਼ ਪਹੁੰਚਾਉਣਾ ਚਾਹੁੰਦੇ ਹਾਂ ਕਿ ਜੋ ਪਾਵਰ ਤੁਹਾਡੇ ਕੋਲ ਨਹੀਂ ਹੈ, ਉਹਦੀ ਦੁਰ ਉਹ ਉੱਦਾਂ ਨਾ ਕਰੋ। ਤੁਹਾਡੇ ਕੋਲ ਇੱਕ ਲਾਇਸੈਂਸਿੰਗ ਅਥਾਰਟੀ ਹੋਣ ਦੇ ਨਾਤੇ ਜਸਟ ਲਾਇਸੈਂਸ ਦੇਣ ਦੀ ਪਾਵਰ ਹੈ, ਇੰਸਪੈਕਸ਼ਨ ਦੀ ਪਾਵਰ ਨਹੀਂ ਹੈ। ਜੇ ਟੈਂਪਰੇਰੀਲੀ ਤੁਹਾਨੂੰ ਕਿਤੋਂ ਕੋਈ ਪਾਵਰ ਮਿਲੀ ਵੀ ਸੀ, ਤਾਂ ਅਸੀਂ ਪੰਜਾਬ ਸਰਕਾਰ ਨੂੰ ਅੱਗੇ ਇਹ ਬੇਨਤੀ ਕਰਾਂਗੇ ਕਿ ਲਾਇਸੈਂਸਿੰਗ ਅਥਾਰਟੀ ਨੂੰ ਦੁਕਾਨਾਂ ਇੰਸਪੈਕਟ ਕਰਨ ਦੀ ਇਜਾਜ਼ਤ ਨਾ ਦਿੱਤੀ ਜਾਵੇ। ਪਹਿਲੀ ਗੱਲ ਤਾਂ ਇਹ ਪਾਵਰ ਪਹਿਲਾਂ ਕਦੇ ਨਹੀਂ ਸੀ। ਜੇ ਟੈਂਪਰੇਰੀਲੀ ਕਦੇ ਇਨ ਦਾ ਨੇਮ ਆਫ ਨਸ਼ਾ ਅ, ਵਿਕਣ ਦੇ ਨਾਮ ਦੇ ਉੱਤੇ ਪੰਜਾਬ ਦੇ ਵਿੱਚ ਦੁਕਾਨਾਂ ਨੂੰ ਦਵਾਈਆਂ ਦੀਆਂ ਨੂੰ ਚੈੱਕ ਕੀਤਾ ਜਾਂਦਾ ਸੀ, ਜ਼ੈਡ ਐਲ ਏ ਨੂੰ ਥੋੜ੍ਹੀ ਦੇਰ ਲਈ ਪਰਮਿਸ਼ਨ ਮਿਲੀ, ਤਾਂ ਅਸੀਂ ਸਰਕਾਰ ਅੱਗੇ, ਪੰਜਾਬ ਸਰਕਾਰ ਅੱਗੇ ਪੁਰਜੋਰ ਬੇਨਤੀ ਕਰਦੇ ਹਾਂ ਕਿ ਲਾਇਸੈਂਸਿੰਗ ਅਥਾਰਟੀ ਨੂੰ ਦੁਕਾਨਾਂ ਚੈੱਕ ਕਰਨ ਦੀ ਇਜਾਜ਼ਤ ਨਾ ਦਿੱਤੀ ਜਾਵੇ। ਸਾਨੂੰ ਚੈੱਕ ਕਰਨ ਲਈ ਹਰ ਜ਼ਿਲ੍ਹੇ ਵਿੱਚ ਡਰੱਗ ਇੰਸਪੈਕਟਰ ਹੈ, ਹਾਜ਼ਰ ਨੇ। ਇੰਸਪੈਕਸ਼ਨ ਦੀ ਜਿਹੜੀ ਪਾਵਰ ਹੈ, ਉਹ ਡਰੱਗ ਇੰਸਪੈਕਟਰ ਕੋਲ ਹੀ ਸ਼ੁਰੂ ਤੋਂ ਹੁੰਦੀ ਹੈ ਤੇ ਉਹੀ ਕਰਦੇ ਆਏ ਨੇ।